ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Takhat Panjab, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਚਰਚਾ ਜੋ kejriwal ਸਾਹਿਬ ਦੀ ਗ੍ਰਿਫਤਾਰੀ ਨੂੰ ਲੈ ਕੇ ਹੋ ਰਹੀ ਹੈ, ਉਹਦੇ ਉੱਤੇ ਅੱਗੇ ਵਧਾਵਾਂਗੇ। ਪ੍ਰੋਫੈਸਰ ਸਾਹਿਬ, ਦਿਨ ਭਰ ਜੋ ਕੁਝ ਹੁੰਦਾ ਰਿਹਾ ਉਹਦੇ ਉੱਤੇ ਚਾਨਣਾ ਪਾਇਓ ਤੇ ਨਾਲੋਂ ਨਾਲ kejriwal ਸਾਹਿਬ ਦੀ ਜਿਹੜੀ ਗ੍ਰਿਫਤਾਰੀ ਹੈ ਉਹਨੂੰ ਲੈ ਕੇ ਜੋ ਮੁਲਕ ਦੀ ਸਿਆਸਤ ਦੇ ਵਿੱਚ ਇੱਕ ਬਹੁਤ ਵੱਡਾ ਭੂਚਾਲ ਆਇਆ, ਜਦੋਂ ਲੋਕ ਸਭਾ ਚੋਣਾਂ ਸਿਰ ਦੇ ਉੱਤੇ ਹੋਣ ਤੇ aam aadmi party ਜਿਹੜੀ ਹੈ ਉਹ ਆਪਣੀ ਜਿੱਤ ਜਿਹੜੀ ਹੈ ਉਹ ਦਰਜ ਕਰਨ ਦੇ ਦਾਅਵੇ ਕਰਦੀ ਹੈ ਹਰੇਕ ਸੂਬੇ ਦੇ ਵਿੱਚ, ਉਸ ਤਰੀਕੇ ਦੇ ਨਾਲ ਜਿਸ ਤਰੀਕੇ ਦੇ ਨਾਲ ਸਾਰਾ ਕੁਝ ਅੱਗੇ ਵਧਿਆ, ਜੋ ਕੁਝ ਮੁੱਖ ਮੰਤਰੀ bhagwant mann ਨੇ ਕਿਹਾ ਤੇ ਜੋ ਕੁਝ ਹੁਣ delhi ਦੇ ਵਿੱਚ ਵਾਪਰ ਰਿਹਾ ਖਾਸ ਕਰ ਕੇਂਦਰੀ ਸਿਆਸਤ ਦੇ ਵਿੱਚ, ਉਹਦੇ ਉੱਤੇ ਨਜ਼ਰ ਪਵਾਇਓ।
ਦੇਖੋ, ਗੱਲ ਪੁਰਾਣਾ ਇਤਿਹਾਸ ਤੇ ਬਹੁਤਾ ਹੁਣ ਫੋਲਣ ਦੀ ਲੋੜ ਨਹੀਂ ਹੈ। ਪਿਛਲੇ 4.5 ਮਹੀਨਿਆਂ 'ਚ ਇਹ 10ਵਾਂ ਈਡੀ ਦਾ ਸੰਮਣ ਸੀਗਾ, ਉਹ ਪੇਸ਼ ਨਹੀਂ ਸੀ ਹੁੰਦੇ। ਬਾਰ-ਬਾਰ ਉਹਨਾਂ ਨੂੰ ਇਹ ਡਰ ਖਾਈ ਜਾਂਦਾ ਸੀ ਕਿ ਜਿਉਂ ਹੀ ਮੈਂ ਇਹਨਾਂ ਦੇ ਦਫ਼ਤਰੇ ਚਲਾ ਗਿਆ ਉੱਥੇ ਹੀ ਮੈਨੂੰ ਇਹਨਾਂ ਨੇ ਗ੍ਰਿਫਤਾਰ ਕਰਕੇ ਬਿਠਾ ਲੈਣਾ। ਉਹ ਅੱਜ ਵੀ ਜਦੋਂ ਉਹ ਖੁਦ ਹਾਈ ਕੋਰਟ 'ਚ ਗਏ, ਇਹ ਕਹਿੰਦੇ ਨਜ਼ਰ ਆਏ ਕਿ ਮੈਨੂੰ ਉੱਥੇ ਪੇਸ਼ ਹੋਣ ਦਾ ਕੋਈ ਹਰਜ ਨਹੀਂ, ਪਰ ਤੁਸੀਂ ਮੈਨੂੰ ਪ੍ਰੋਟੈਕਸ਼ਨ ਤੇ ਦੇ ਦਿਓ ਵੀ ਇਹ ਮੈਨੂੰ ਗਰੰਟੀ ਦੇ ਦਿਓ ਕਿ ਮੈਨੂੰ ਇਹ ਉੱਥੇ ਫੜ ਕੇ ਸੰਜੇ ਸਿੰਘ ਤੇ ਸਤਿੰਦਰ ਜੈਨ ਤੇ ਸਿਸੋਦੀਆ ਦੇ ਨਾਲ ਵਾਲੇ ਕਮਰੇ 'ਚ ਨਹੀਂ ਬਿਠਾ ਦੇਣਗੇ। ਇਹ ਗੱਲ ਦਾ ਜਦੋਂ ਚਰਚਾ ਉੱਥੇ ਅੱਜ ਵੀ ਹਾਈ ਕੋਰਟ ਦੇ ਵਿੱਚ ਚੱਲੀ, ਦਿਨੇ ਬੜਾ ਤਮਾਸ਼ਾ ਹੁੰਦਾ ਰਿਹਾ, ਤਾਂ ਉੱਥੇ ਹਾਈ ਕੋਰਟ ਦੇ ਜੱਜ ਸਾਹਿਬਾਨਾਂ ਨੇ ਇਹ ਕਿਹਾ ਈਡੀ ਨੂੰ ਵੀ ਤੁਸੀਂ ਦੱਸੋ ਤੇ ਸਹੀ ਕਿ ਤੁਸੀਂ ਇੰਨਾ ਸਖਤ ਕਿਉਂ ਆ, ਹਰ ਤੀਏ ਦਿਨ ਇੱਕ ਪੋਲਿਟਿਕਸ ਦੇ ਵਿੱਚ ਜਲੂਸ ਨਿਕਲ ਰਿਹਾ ਹੈ, ਇਹਦਾ ਤੁਸੀਂ ਕੋਈ ਨਾ ਕੋਈ ਹੱਲ ਕੱਢਣਾ ਚਾਹੀਦਾ, ਸਾਨੂੰ ਆਪਣੇ ਜਿਹੜੇ ਤੁਹਾਡੇ ਕੋਲ ਫੈਕਟ ਹੈ ਸਾਨੂੰ ਦਿਖਾਓ। ਉਹ ਆਪਣੇ ਚੈਂਬਰ 'ਚ ਗਏ, ਉਹਨਾਂ ਨੇ ਈਡੀ ਨੇ ਜਿਹੜੇ ਫੈਕਟ ਇਹਦੇ ਵਿਰੁੱਧ ਸੀਗੇ ਉਹਨਾਂ ਨੇ ਦੇਖੇ, ਫਿਰ ਉਹਨਾਂ ਨੇ ਇਹ ਤੋਂ ਬਾਅਦ ਇਸ ਗੱਲ ਤੋਂ ਇਨਕਾਰ ਕੀਤਾ ਕਿ ਅਸੀਂ ਕਿਸੇ ਨੂੰ ਕੋਈ ਪ੍ਰੋਟੈਕਸ਼ਨ ਦੇ ਸਕਦੇ ਹਾਂ, ਪਰ ਈਡੀ ਨੂੰ ਡਿਟੇਲ ਜਵਾਬ ਸਬਮਿਟ ਕਰਨ ਲਈ ਵੀ ਹਦਾਇਤ ਕੀਤੀ ਔਰ ਕਿਹਾ ਕਿ ਮਹੀਨੇ ਕੁ ਬਾਅਦ ਫਿਰ ਆਇਓ, ਫਿਰ ਤੁਹਾਡੀ ਗੱਲ ਸੁਣਾਂਗੇ। ਹੁਣ ਇਸ ਗੱਲ ਤੋਂ ਚਿੰਤਾ ਤੇ ਬਹੁਤ ਜ਼ਿਆਦਾ ਵੱਧ ਗਈ kejriwal ਦੀ ਕਿ ਮੈਂ ਤੇ ਪ੍ਰੋਟੈਕਸ਼ਨ ਲੈਣ ਗਿਆ ਸੀ, ਪ੍ਰੋਟੈਕਸ਼ਨ ਦਾ ਕਹਿੰਦੇ ਤੋਂ ਅਰੈਸਟ ਤੋਂ, ਕਿ ਮੈਨੂੰ ਕੋਈ ਗ੍ਰਿਫਤਾਰ ਨਾ ਕੀਤਾ ਜਾਏ, ਉਹ ਮਿਲੀ ਨਹੀਂ ਹੈ, ਉਹ ਜੈਸੇ ਕਾ ਤੈਸਾ ਉਸੇ ਤਰੀਕੇ ਨਾਲ ਰਹਿ ਗਿਆ ਔਰ ਈਡੀ ਨੂੰ ਇਹ ਅਧਿਕਾਰ ਉਸੇ ਤਰ੍ਹਾਂ ਹੀ ਰਹਿ ਗਿਆ ਕਿ ਉਹ ਕਿਸੇ ਵੇਲੇ ਵੀ ਅਰੈਸਟ ਕਰ ਸਕਦੇ ਆ। ਇਹ ਕਈ ਕਿਸਮ ਦੀਆਂ ਕਿਆਸਰਾਈਆਂ ਪਹਿਲਾਂ ਤੋਂ ਹੀ ਲੱਗ ਰਹੀਆਂ ਸੀਗੀਆਂ ਵੀ ਇਹ ਹੋ ਵੀ ਸਕਦਾ, ਨਹੀਂ ਵੀ ਹੋ ਸਕਦਾ, ਜਾਂ ਕਿਤੇ ਹੋ ਸਕਦਾ ਇਲੈਕਸ਼ਨਾਂ ਇੰਝ ਹੀ ਕੱਢ ਦਿੱਤੀਆਂ ਜਾਣ। ਪਰ ਜਿਹੜਾ ਫਿਰ ਅਖੀਰ 'ਚ ਦੇਖਣ ਨੂੰ ਮਿਲਿਆ, ਮੇਰਾ ਖਿਆਲ ਉੱਥੇ 2-2.5 ਘੰਟੇ ਡਰਾਮਾ ਘਰ ਦੇ ਬਾਹਰ ਹੁੰਦਾ ਰਿਹਾ। 6 ਤੋਂ 8 ਅਫਸਰ ਜਿਹੜੇ ਈਡੀ ਦੇ ਉਹ ਅੰਦਰ ਗਏ, ਬਾਹਰ 250 ਦਾ ਪੁਲਿਸ ਤੇ ਹੋਰ ਕਈ ਕਿਸਮ ਦੀਆਂ ਫੋਰਸ, ਅਲੱਗ-ਅਲੱਗ ਵਰਦੀਆਂ, ਕੋਈ ਨੀਲੀਆਂ, ਕੋਈ ਖਾਕੀ, ਕੋਈ ਕਿਸੇ ਕਿਸਮ ਦੀਆਂ ਵਰਦੀਆਂ ਵਾਲੇ ਬੰਦੇ, ਪੁਲਿਸ ਪਰਸਨਲ, ਉੱਥੇ ਪੈਰਾਮਿਲਟਰੀ ਵਾਲੇ ਵੀ ਥੋੜੇ ਬਹੁਤ ਲੱਗ ਰਹੇ ਸੀ, ਉਹ ਸਾਰੇ ਇਕੱਠੇ ਹੋ ਗਏ। ਇੱਥੋਂ ਤੱਕ ਕਿ ਉਧਰ ਈਡੀ ਦੇ ਦਫ਼ਤਰੇ ਵੀ ਬੰਦੇ ਸਾਰੇ ਇਕੱਠੇ ਹੋ ਗਏ। ਜਦੋਂ ਈਡੀ ਦੇ ਦਫ਼ਤਰੇ ਵੀ ਬੰਦੇ ਇਕੱਠੇ ਪੁਲਿਸ ਵਾਲੇ ਵੱਡੀ ਪੱਧਰ ਤੇ ਨਜ਼ਰ ਆਏ ਤੇ ਉੱਥੋਂ ਦੋ ਡਾਟਸ ਨੂੰ ਤੁਸੀਂ ਜੋੜ ਕੇ ਦੇਖੋ, ਇਹਦਾ ਮਤਲਬ ਉੱਥੇ ਪਹੁੰਚਣ ਦੀ ਤਿਆਰੀ ਉਹਨਾਂ ਨੂੰ ਲਿਜਾਣ ਦੀ ਹੋ ਚੁੱਕੀ ਸੀ।
ਇਹ ਗੱਲ ਸਾਫ਼ ਹੋ ਗਈ। ਪਰ ਅੰਦਰ ਬੈਠੇ ਇੰਨਾ ਕਿਹੜਾ ਉੱਥੇ ਚਾਹ ਪਾਣੀ ਪੀਣ ਲੱਗ ਗਏ, ਪਤਾ ਨਹੀਂ ਬੈਠ ਕੇ ਗੱਪਾਂ ਛੱਪਾਂ ਮਾਰਨ ਲੱਗ ਗਏ। ਇੰਨਾ ਬਾਹਰ ਮੀਡੀਆ ਤਰਲੋ ਮੱਛੀ ਹੋਇਆ, ਨਿਆਣਿਆਂ ਨੂੰ ਘਰ ਲੋਕਾਂ ਨੇ ਵੀ, ਮੀਡੀਆ ਨੇ ਵੀ ਆਪਣੇ ਬੱਚਿਆਂ ਦਾ ਮੂੰਹ ਦੇਖਣਾ ਹੁੰਦਾ। ਪਰ ਜਾਂ ਅਖੀਰ ਦੇ ਵਿੱਚ 9 ਵਜੇ ਦੇ ਕਰੀਬ ਰੌਲਾ ਪੈ ਗਿਆ, ਲੈ ਗਏ, ਲੈ ਗਏ, ਲੈ ਗਏ, ਲੈ ਗਏ। ਤੇ ਉਹ ਉਦੋਂ ਜਿਹੜੇ ਉਹਨਾਂ ਦੇ ਸਪੋਰਟਰ ਆਏ ਸੀਗੇ ਉਹਨਾਂ ਨੂੰ ਵੀ ਅਰੈਸਟ ਕਰਕੇ ਲੈ ਗਏ। ਡਰੋਨ ਆ ਗਿਆ ਜਿਹੜਾ ਉੱਪਰੋਂ ਸਾਰੀ ਕਰ ਰਿਹਾ ਸੀ ਫੋਟੋਗ੍ਰਾਫੀ, ਤਾਂ ਕਿ ਕੋਈ ਵੀ ਅਨਟਵਰਡ ਇਨਸੀਡੈਂਟ ਨਾ ਹੋਏ ਤੇ ਇੱਕ ਡਾਕੂਮੈਂਟਰੀ ਐਵੀਡੈਂਸ ਪੈਦਾ ਕੀਤੇ ਜਾਣ। ਇਹਦੇ ਨਾਲ ਹੀ ਜਿਹੜੀ ਉੱਥੋਂ ਦੇ ਲੀਡਰ ਆ, ਜਿਸ ਤਰ੍ਹਾਂ ਆਤਸ਼ੀ ਆ, ਸੌਰਭ ਭਾਰਦਵਾਜ, ਇੱਥੋਂ ਪੰਜਾਬ ਦਾ ਲੀਡਰ ਜਿਹੜੇ bhagwant mann, ਉਹ ਗਏ ਤੇ ਨਹੀਂ ਸ਼ਾਇਦ ਅਜੇ, ਸ਼ਾਇਦ ਰਾਹ ਦੇ ਵਿੱਚ ਹੁਣ ਜੇ ਗਏ ਵੀ ਹੋਣਗੇ, ਉਹ ਇੱਥੇ ਹੀ ਉਹਨਾਂ ਨੇ ਆਪਣਾ ਟਵੀਟ ਜ਼ਰੂਰ ਕਰਤਾ ਤੁਰੰਤ। ਸਭ ਤੋਂ ਪਹਿਲਾਂ ਸੌਰਭ ਭਾਰਦਵਾਜ ਦਾ ਸੀਗਾ, ਉਹਨਾਂ ਨੇ ਕਿਹਾ ਕਿ ਦੇਖੋ ਚੀਫ ਮਿਨਿਸਟਰ ਇੱਕ ਵਿਚਾਰ ਹੈ, ਇਹ ਇੱਕ ਸਰੀਰ ਨਹੀਂ ਹੈ ਜਿਹਨੂੰ ਅਰੈਸਟ ਕਰ ਲੋਗੇ, ਵਿਚਾਰ ਨੂੰ ਤੁਸੀਂ ਅਰੈਸਟ ਨਹੀਂ ਕਰ ਸਕਦੇ। ਇੱਕ kejriwal ਨੂੰ ਜੇਲ੍ਹ 'ਚ ਲੈ ਜਾਓਗੇ, 1000 kejriwal ਗਲੀਆਂ ਮਹੱਲਿਆਂ 'ਚੋਂ ਪੈਦਾ ਹੋ ਜਾਊਗਾ। ਇਸ ਕਰਕੇ ਤੁਹਾਡੇ ਇਹੋ ਜਿਹੇ ਹੱਥ ਕੰਡੇ ਵਰਤਦੇ ਆ, ਇਹ ਕਿਸੇ ਵੀ ਕੰਮ ਨਹੀਂ ਆਉਣਗੇ। ਇਹ ਦੇਸ਼ ਦੇ ਵਿੱਚ ਆਤਸ਼ੀ ਨੇ ਕਿਹਾ, ਦੇਸ਼ ਦੇ ਵਿੱਚ ਜੇ ਕੋਈ ਪਾਰਟੀ ਬਹੁਤ ਤਕੜੀ ਤੇ ਮਜ਼ਬੂਤ ਪਾਰਟੀ ਆ, ਉਹ aam aadmi party ਆ, ਉਹ ਹੀ bjp ਦਾ ਇੱਕ ਵਿਕਲਪ ਬਣ ਸਕਦੀ ਹੈ, bjp ਦਾ ਤੋੜ ਹੋ ਸਕਦੀ ਹੈ, ਤੇ ਪ੍ਰਧਾਨ ਮੰਤਰੀ ਨੂੰ ਸਿਰਫ kejriwal ਹੀ ਜੱਫਾ ਪਾ ਕੇ ਥੱਲੇ ਸੁੱਟ ਸਕਦੇ ਆ। ਪਰ ਜਿਸ ਤਰੀਕੇ ਨਾਲ ਅਰੈਸਟ ਕੀਤਾ, ਜਿਵੇਂ ਉਹ ਚਾਲ ਜਿਹੀ ਸੀ ਉਹ ਲੱਗਦੀ ਤੇ ਨਹੀਂ ਸੀ ਸ਼ੇਰ ਵਾਲੀ, ਇੰਜ ਲੱਗ ਰਿਹਾ ਸੀਗਾ ਕਿ ਥੋੜੇ ਜਿਹੇ ਡਰੇ ਵੀ ਸੀ, ਉਂਝ ਬੜਕ ਤੇ ਬਹੁਤ ਮਾਰਦੇ ਆ। kejriwal ਦੇ ਚਿਹਰੇ ਨੂੰ ਦੇਖ ਕੇ ਤੇ ਉਹਨਾਂ ਦੀਆਂ ਗੱਲਾਂ ਬਾਤਾਂ ਨੂੰ ਦੇਖ ਕੇ ਐਉਂ ਲੱਗਦਾ ਸੀ ਉਹ ਜਿਸ ਤਰੀਕੇ ਨਾਲ ਪੁਰਾਣੀ ਕਹਾਵਤ ਆ, ਸਾਂਢ ਨੂੰ ਕਿਸੇ ਨੇ ਪੁੱਛਿਆ ਹੋਵੇ ਤੂੰ ਬੜੀ ਬੜਕ ਮਾਰਦਾ, ਕਹਿੰਦਾ ਫਿਰ ਮੈਂ ਸਾਂਢ ਨਹੀਂ ਹੈਗਾ, ਐਡਾ ਤਕੜਾ ਮੇਰਾ ਸਰੀਰ ਤੇ ਦੇਖ ਢੱਠਾ ਆ। ਕਹਿੰਦਾ ਫਿਰ ਮੋਕ ਕਿਉਂ ਮਾਰਦਾ ਆ? ਕਹਿੰਦਾ ਗਊ ਦਾ ਜਾਇਆ ਵੀ ਤੇ ਹੈਗਾ। ਉਹ ਹੁਣ ਦੋਵੇਂ ਰੂਪ kejriwal ਹੁਣਾਂ ਦੇ, ਇੱਕ ਤੇ ਤੁਸੀਂ ਥੋੜਾ ਡਰਦੇ ਆ ਕਿ ਮੇਰੀ ਅਰੈਸਟ ਨਾ ਹੋਵੇ, ਦੂਸਰਾ ਤੁਸੀਂ ਕਹਿੰਦੇ ਆ ਕਿ ਮੈਂ ਇੱਕੋ ਇੱਕ ਜੇ ਕੋਈ ਦੇਸ਼ ਦਾ ਮੋਦੀ ਜੀ ਤੋਂ ਬਾਅਦ ਪ੍ਰਧਾਨ ਮੰਤਰੀ ਦਾ ਤਕੜਾ ਕੈਂਡੀਡੇਟ ਹੋ ਸਕਦਾ ਤੇ ਉਹ kejriwal. ਉਹ ਆਪ ਹੀ ਕਹਿਣ ਗੁਰੇਜ਼ ਨਹੀਂ ਕਰਦੇ, ਜੇ ਆਪ ਨਹੀਂ ਵੀ ਕਹਿਣ ਤੇ ਉਹਨਾਂ ਦੇ ਜਿਹੜੇ ਪੈਰੋਕਾਰ ਆ ਉਹ ਤੇ ਢੋਲ ਗਲ ਚ ਪਾ ਕੇ ਇਸ ਗੱਲ ਦੀ ਦੁਹਾਈ ਦਿੰਦੇ ਆ। ਰਹੀ ਗੱਲ ਕਿ ਕਿਉਂ ਫੜਿਆ ਗਿਆ, ਇਹ ਪੋਲੀਟੀਕਲ ਵੈਂਡੇਟਾ ਆ ਜਾਂ ਸੱਚੀ ਮੁੱਚੀ ਇਹਦੇ ਵਿੱਚ ਕੁਝ ਦਮਖਮ ਗੱਲ 'ਚ ਹੈਗਾ? ਦੋ ਤਿੰਨ ਗੱਲਾਂ ਇੱਥੇ ਅੱਜ ਦੁਹਰਾਉਣੀਆਂ ਜ਼ਰੂਰੀ ਆ। ਇੱਕ ਕਿ ਇਹਨਾਂ ਨੇ ਸਰਕਾਰੀ ਜਿਹੜੀਆਂ ਉੱਥੇ ਲੀਕਰ ਸ਼ਾਪ ਸੀਗੀਆਂ, ਜਿਹੜੀਆਂ ਸ਼ਰਾਬ ਦੀਆਂ ਦੁਕਾਨਾਂ ਸੀਗੀਆਂ, ਉਹ 60% ਸਰਕਾਰੀ ਸੀ, 40% ਪ੍ਰਾਈਵੇਟ ਸੀ। ਇਹਨਾਂ ਨੇ 100% ਪ੍ਰਾਈਵੇਟ ਕਰਤੀਆਂ। ਫਿਰ ਉੱਥੇ ਉਹਨਾਂ ਦਾ ਜਿਹੜਾ ਮੁਆਵਜ਼ਾ ਆ, ਜਿਹੜਾ ਉਹਨਾਂ ਨੂੰ ਪੈਸੇ ਵਧਾ ਕੇ ਆਪਣੇ ਇਕੱਠੇ ਕਰਨ ਦਾ ਜਿਹੜਾ L1 licence ਸੀਗੇ ਠੇਕੇ ਦੇ, ਜਿਹੜੀ ਇਹ ਪਾਲਿਸੀ ਸੀਗੀ, ਉਹਦੇ ਵਿੱਚ ਵੀ ਉਹ ਜ਼ਿਆਦਾ ਦੇ ਦਿੱਤਾ। ਚਲੋ ਉਹਦੇ ਚ ਦੇਣ ਲੈਣ ਹੋਇਆ, ਕਿੱਦਾਂ ਹੋਇਆ, ਉਹ ਤੇ ED ਦਾ ਕੰਮ ਆ। ਉੱਥੇ ਉਹਨਾਂ ਤੇ ਦੋਸ਼ ਆ ਕਿ ਉਹ ਜਿਹੜਾ ਸਾਰੀ ਨਵੀਂ ਪਾਲਿਸੀ ਆਈ ਉਹਦੇ 'ਚ ਮੋਟੀ ਰਕਮ kejriwal ਨੇ ਇਕੱਠੀ ਕੀਤੀ ਹੈ। ਤੇ ਕਵਿਤਾ ਦੇ ਉੱਤੇ ਜਿਹੜੀ ਕਿ ਸਾਊਥ ਗਰੁੱਪ ਦੀ ਇੱਕ ਹਿੱਸੇਦਾਰ ਹੈਗੀ ਆ, ਜਿਹੜੀ ਕਿ KCR ਜਿਹੜੇ ਤੇਲੰਗਾਨਾ ਦੇ ਚੀਫ ਮਿਨਿਸਟਰ ਉਹਨਾਂ ਦੀ ਬੇਟੀ ਹੈ, ਉਸ ਨੂੰ ਵੀ 7 ਦਿਨ ਮੇਰਾ ਖਿਆਲ ਅੱਜ ਵੀ ਸ਼ਾਇਦ ED ਦੀ ਅਰੈਸਟ ਵਿੱਚ ਹੋਣ ਤੇ ਇੱਕ ਦੂਜੇ ਦੇ ਸਾਹਮਣੇ ਬਿਠਾ ਕੇ ਵੀ ਗੱਲਾਂ ਕਰ ਸਕਦੇ। ਮੈਨੂੰ ਡਰ ਆ, ਜਾਣੀ ਮੈਨੂੰ ਸ਼ੱਕ ਇਸ ਗੱਲ ਦਾ ਲੱਗਦਾ ਕਿ ਹੋ ਸਕਦਾ ਕਵਿਤਾ ਨੂੰ ਕਿਸੇ ਤਰੀਕੇ ਨਾਲ ਵਾਅਦਾ ਮਾਫ ਗਵਾਹ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਹੋਈ ਜਾਵੇ ਤਾਂ ਕਿ kejriwal ਦੇ ਉੱਤੇ ਭਾਰੀ ਪੈਣ ਲਈ ਹੋਰ ਵੀ ਸੌਖਾ ਹੋ ਜੇ, ਕਿਉਂਕਿ 100 ਕਰੋੜ ਦਾ ਜਿਹੜਾ ਪੈਸਾ ਟਰਾਂਸਫਰ ਕੀਤਾ kejriwal ਦੀ ਪਾਰਟੀ ਨੂੰ, ਇਹ ਉਹਦੇ ਤੇ ਦੋਸ਼ ਹੈਗਾ। ਹੁਣ ਚਲੋ ਇਹ ਗੱਲ ਤੇ ਅਜੇ ਸਾਰੀ ਵਿੱਚ ਵਿਚਾਲੇ ਸਾਰੀ ਚੱਲ ਹੀ ਰਹੀ ਹੈ। ਜਿਸ ਤਰੀਕੇ ਨਾਲ ਇਹ ਸਾਰੀ ਗੱਲ ਨੂੰ ਪਾਲਿਸੀ ਜਦੋਂ ਆਈ ਔਰ ਜਦੋਂ ਇਹਦਾ ਰੌਲਾ ਰੱਪਾ ਪਿਆ, ਤੁਹਾਨੂੰ ਯਾਦ ਆ ਨਾ, ਉਸ ਰੌਲੇ ਰੱਪੇ ਤੋਂ ਜਦੋਂ LG ਨੇ ਕਿਹਾ ਸੀਗਾ ਕਿ ਭਾਈ ਅਸੀਂ ਤਾਂ ਇਹਦੀ ਇਨਕੁਆਇਰੀ ਕਰਾਉਣੀ ਆ, ਜੇ ਤੁਸੀਂ ਠੀਕ ਸੀ ਤੇ ਤੁਹਾਨੂੰ ਉਹ ਪਾਲਿਸੀ ਵਾਪਸ ਨਹੀਂ ਸੀ ਲੈਣੀ ਚਾਹੀਦੀ। ਬੜਾ ਸਿੰਪਲ ਆ ਵੀ ਜੇ ਮੈਂ ਠੀਕ ਆ, ਮੈਂ ਕੋਈ ਮੇਰੀ ਸਰਕਾਰ ਨੇ ਫੈਸਲਾ ਕੀਤਾ, ਮੈਂ ਕੋਈ ਲਾਗੂ ਕਰਤਾ, ਜੇ ਮੈਂ ਠੀਕ ਆ, ਉਹਦੇ 'ਚ ਮੇਰੀ ਕੋਈ ਗਲਤੀ ਨਹੀਂ, ਤੇ ਮੈਂ ਉਹਨੂੰ ਕੈਂਸਲ ਕਿਉਂ ਕਰੂੰਗਾ, ਮੈਂ ਉਸ ਨੂੰ ਵਿਦਡਰਾ ਕਿਉਂ ਕਰੂੰਗਾ? ਨਹੀਂ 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 ਜੀ, ਇਹਨੂੰ ਬੰਦ ਕਰ ਦਿਓ, ਬੰਦ ਕਰ ਦਿਓ, ਰੌਲਾ ਜ਼ਿਆਦਾ ਪੈ ਗਿਆ। ਇਸ ਕਰਕੇ ਉਹ ਵਿਦਡਰਾ ਕਰਨ ਤੋਂ ਹੀ ਜਨਤਾ ਨੂੰ ਵੀ ਇੱਕ ਪੱਕਾ ਸ਼ੱਕ ਹੋ ਗਿਆ। ਫਿਰ ਇਹਨਾਂ ਨੇ ਦੁਬਾਰਾ 1 ਸਾਲ ਦੇ ਅੰਦਰ ਅੰਦਰ ਉਹ ਦੁਬਾਰਾ ਪਹਿਲੇ ਵਾਲੀ ਲੀਕਰ ਪਾਲਿਸੀ, ਜਿਹੜੀ ਆਬਕਾਰੀ ਨੀਤੀ ਵਾਲੀ ਪਾਲਿਸੀ ਲੈ ਆਂਦੀ, ਜਿਹਦੇ ਵਿੱਚ ਉਹ ਸਰਕਾਰੀ ਠੇਕੇ ਜ਼ਿਆਦਾ ਸੀ, ਇਹਨਾਂ ਨੇ ਠੇਕਿਆਂ ਦਾ ਵੀ ਵਧਾਤਾ ਸੀ, 32 ਜ਼ੋਨ ਬਣਾਤੇ, ਹਰ ਜ਼ੋਨ ਦੇ ਵਿੱਚ 27 ਠੇਕੇ ਸੀਗੇ। ਕਈ ਕੁਛ ਉੱਥੇ ਲੋਕਾਂ ਨੂੰ ਦਾਰੂ ਜ਼ਿਆਦਾ ਪਿਲਾਉਣ ਦਾ, ਸਹੂਲੀਅਤ ਦਾਰੂ ਪੀਣ ਦੀ ਜ਼ਿਆਦਾ ਦੇਣ ਦਾ ਕੰਮ ਵੀ delhi ਦੇ ਵਿੱਚ ਕੀਤਾ ਸੀ, ਜੋ punjab ਦੇ ਵਿੱਚ ਵੀ ਉਹੀ ਪਾਲਿਸੀ ਹੈ। ਸੁਖਵਿੰਦਰ, ਜਿਹੜੀ ਪਾਲਿਸੀ delhi 'ਚ ਲਾਗੂ ਕੀਤੀ, ਜਿਹਦੇ ਅੰਦਰ ਸਿਸੋਦੀਆ, ਸੰਜੇ, ਸਤਿੰਦਰ ਜੈਨ, ਕਵਿਤਾ ਤੇ ਅੱਜ kejriwal, ਆ ਹੁਣੇ ਹੁਣੇ ਖਬਰ ਜਿਹੜੀ ਆਈ ਆ ਕੁਝ ਮਿੰਟ ਪਹਿਲਾਂ, ਇਹ ਫੜ ਲਿਆ ਆ। ਇਸ ਸਾਰੇ ਦਾ ਹੁਣ ਅਗਲਾ ਜਿਹੜਾ ਤੋੜ ਆ, ਹੁਣ ਇੱਥੇ punjab ਦੇ ਵਿੱਚ ਮੈਨੂੰ ਲੱਗਦਾ ਇਹ ਵੀ ਵਾਪਸ ਲੈ ਲੈਣਗੇ ਜਾਂ ਫਿਰ ਅਜੇ ਇਸ ਗੱਲ ਨੂੰ ਕਨਫਰੰਟ ਕਰਨਗੇ, ਇਹ ਤੇ ਨਹੀਂ ਮੈਨੂੰ ਪਤਾ। ਸਾਰੀ ਉਹੀ ਲੀਕਰ ਆਬਕਾਰੀ ਨੀਤੀ punjab ਦੇ ਵਿੱਚ ਵੀ ਲਾਗੂ ਆ, ਜਿਸ ਨੂੰ ਉੱਥੇ 2 ਨੰਬਰੀ ਮੰਨਿਆ ਗਿਆ। ਹੁਣ ਉੱਥੇ ਦਾ ਉਹ ਜਦੋਂ ਉਹਨਾਂ ਨੇ ਲੀਕਰ ਪਾਲਿਸੀ ਵਾਪਸ ਲੈ ਲਈ ਤੇ ਉੱਥੋਂ ਸ਼ੱਕ ਜ਼ਿਆਦਾ ਸਾਰਿਆਂ ਨੂੰ ਹੋਇਆ ਕਿ ਹਾਂ ਕੋਈ ਨਾ ਕੋਈ ਦਾਲ ਚ ਕਾਲਾ ਹੈ, ਉਦੋਂ ਤੋਂ ਇਨਕੁਆਇਰੀ ਚੱਲ ਰਹੀ ਸੀ। ਜਿਹੜੀ ਮੈਂ ਲਾਸਟ ਗੱਲ ਇਹ ਕਰਨੀ ਚਾਹੁੰਦਾ, kejriwal ਬਹੁਤ ਚੁਸਤ, ਇੰਟੈਲੀਜੈਂਟ, ਸਮਝਦਾਰ ਤੇ ਧੜੱਲੇ ਨਾਲ ਬੋਲਣ ਵਾਲੇ ਲੀਡਰ ਹੈਗੇ ਆ।
ਜੀ।
ਫਿਰ 4.5 ਮਹੀਨੇ ਵੇਟ ਕਾਹਦੀ ਕਰਦੇ ਰਹੇ? ਜੇ ਫੜੇ ਜਾਂਦੇ ਤੇ ਅੱਜ ਵੀ ਤੇ ਫੜੇ ਹੀ ਗਏ, ਤੁਸੀਂ ਭੱਜ ਤੇ ਸਕੇ ਹੀ ਨਹੀਂ। ਤੇ ਜੇ ਪਹਿਲੀ ਵਾਰੀ ਫੜੇ ਜਾਂਦੇ, ਜੇ ਉਦੋਂ ਨਵੰਬਰ ਦੇ ਵਿੱਚ ਹੀ ਜਾਂ ਦਸੰਬਰ 'ਚ ਹੀ ਕਿਸੇ ਕਿਸਮ ਦਾ ਤੁਸੀਂ ਸਗੋਂ ਹੁਣ ਤੱਕ ਸ਼ਾਇਦ ਬਾਹਰ ਵੀ ਆ ਗਏ ਹੁੰਦੇ, ਕਿਉਂਕਿ ਸਾਫ਼ ਸੁਥਰਾ ਜਿਹੜਾ ਬੰਦਾ ਆਪਣੇ ਆਪ ਨੂੰ ਕਲੇਮ ਕਰਦਾ ਜਾਂ ਤੁਹਾਡੇ ਵਿਰੁੱਧ ਕੋਈ ਸੋਲਿਡ ਸਬੂਤ ਨਹੀਂ ਹੈ, ਤਾਂ ਫਿਰ ਬਾਹਰ ਵੀ ਆ ਸਕਦੇ ਸੀ। ਹੁਣ ਇਹ ਕੀ ਰਾਜਨੀਤਿਕ ਵੈਂਡੇਟਾ ਆ ਜਾਂ ਕੀ ਇਹ ਸੱਚੀ ਮੁੱਚੀ ਇਹਨਾਂ ਦੀ, ਕਿਉਂਕਿ ਪ੍ਰਧਾਨ ਮੰਤਰੀ ਵਿਰੁੱਧ ਬੜਾ ਉੱਚੀ ਆਵਾਜ਼ ਵਿੱਚ ਬੋਲਦੇ ਆ, ਇਹਨਾਂ ਦੀ ਪਾਰਟੀ ਵੀ ਬੋਲਦੀ ਆ, ਔਰ ਇਹ ਸਮਝਦੇ ਆ ਕਿ ਅਸੀਂ ਹੀ bjp ਦਾ ਤੋੜ ਆ, ਉਹਦਾ ਅਲਟਰਨੇਟਿਵ ਹੈਗੇ ਆ। ਕੀ ਉਹ ਇਸ ਗੱਲ ਤੋਂ ਸੱਚੀ ਮੁੱਚੀ ਡਰ ਕੇ kejriwal ਨੂੰ ਅਰੈਸਟ ਕੀਤਾ ਜਾਂ ਕੋਈ kejriwal ਨੇ ਜਾਂ ਇਹਨਾਂ ਦੀ ਪਾਰਟੀ ਦੇ ਲੀਡਰਾਂ ਨੇ ਕੁਝ ਹੇਰਾਫੇਰੀ ਵੱਡੇ ਪੱਧਰ ਤੇ ਕੀਤੀ ਹੈ? ਇਹ ED ਨੂੰ ਛੇਤੀ ਤੋਂ ਛੇਤੀ ਫੈਸਲਾ ਕਰਕੇ ਜਨਤਾ ਦੇ ਸਾਹਮਣੇ ਰੱਖਣਾ ਚਾਹੀਦਾ, ਨਹੀਂ ਤੇ ਇਹਦਾ ਮੈਸੇਜ ਇਹ ਜਾਊਗਾ ਖਾਸ ਕਰਕੇ INDIA ਦੇ ਅਲਾਇੰਸ ਦੇ ਵਿੱਚ, ਕਿਉਂਕਿ ਉਹਨਾਂ ਦੇ ਵਿੱਚ kejriwal ਸੀਗੇ, ਭਾਈ ਇੱਥੇ ਤੇ ਸਾਰਿਆਂ ਨੂੰ ਖਦੇੜਨ ਦਾ ਕੰਮ ਕੀਤਾ ਜਾ ਰਿਹਾ ਔਰ ਧੌਂਸ ਨਾਲ ਰਾਜ ਚਲਾਇਆ ਜਾ ਰਿਹਾ, ਔਰ ਜਿਹੜਾ ਵੀ ਇਹ ਪ੍ਰਧਾਨ ਮੰਤਰੀ ਜਾਂ ਉਹਨਾਂ ਦੀ ਸਰਕਾਰ ਜਾਂ ਉਹਨਾਂ ਦੀ ਪਾਰਟੀ ਦਾ ਵਿਰੋਧ ਕਰਦਾ ਆ, ਉਸ ਨੂੰ ਹੀ ਜੇਲ੍ਹ ਦਾ ਰਸਤਾ ਦਿਖਾਇਆ ਜਾਂਦਾ ਆ। ਇਸ ਕਿਸਮ ਦਾ ਅਜੇ ਕਨਫਿਊਜ਼ਨ, ਸ਼ਸ਼ੋ ਪੰਜ ਜਿਹਨੂੰ ਕਹਿੰਦੇ ਆ, ਉਹ ਅਜੇ ਜ਼ਰੂਰ ਬਰਕਰਾਰ।
ਬਿਲਕੁਲ ਬਿਲਕੁਲ, delhi ਤੋਂ ਲੈ ਕੇ punjab ਤੱਕ ਜਾਂ ਮੁਲਕ ਭਰ ਦੇ ਵਿੱਚ aam aadmi party 'ਚ ਪੂਰੀ ਹਲਚਲ ਇਸ ਗੱਲ ਨੂੰ ਲੈ ਕੇ ਭੂਚਾਲ ਮਚਿਆ ਹੋਇਆ ਹੈ ਕਿ ਆਖਰਕਾਰ ਇਹ ਬਣ ਕੀ ਗਿਆ, ਹੁਣ ਅਗਾਂਹ ਕੀ ਹੋਣਾ। ਹੁਣ ਤੱਕ ਦੀ ਜਿਹੜੀ ਪ੍ਰੋਫੈਸਰ ਸਾਹਿਬ ਜਿਹੜੀ ਜਾਣਕਾਰੀ ਹੈ ਉਹ ਇਹ ਹੈ ਕਿ kejriwal ਸਾਹਿਬ ਨੂੰ ਮੈਡੀਕਲ ਲਈ ਲੈ ਕੇ ਜਾਇਆ ਜਾ ਰਿਹਾ ਹੈ, ਸਵੇਰੇ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ PMLA court ਦੇ ਵਿੱਚ, ਤੇ ਅੱਗੇ ਅੱਗੇ ਜੋ ਪੋਜੀਸ਼ਨ ਆਏਗੀ ਉਹ ਸਪਸ਼ਟ ਹੁੰਦੀ ਜਾਏਗੀ। supreme court ਵੀ ਪਹੁੰਚ ਗਈ aam aadmi party, ਜ਼ੋਰ ਦਿੱਤਾ ਜਾ ਰਿਹਾ ਕਿ ਅੱਜ ਰਾਤ ਨੂੰ ਹੀ ਇਸ ਮਸਲੇ ਦੇ ਉੱਤੇ ਸੁਣਵਾਈ ਹੋਵੇ। ਵੱਡੀ ਗੱਲ ਜਿਹੜੀ ਨਾਲ ਇਹਦੇ ਇਹ ਵੀ ਹੈ ਕਿ ਆਤਿਸ਼ੀ ਹੋਰਾਂ ਨੇ ਜ਼ਿਕਰ ਕੀਤਾ ਕਿ kejriwal ਸਾਹਿਬ ਮੁੱਖ ਮੰਤਰੀ ਸੀ, ਮੁੱਖ ਮੰਤਰੀ ਹਨ ਤੇ ਮੁੱਖ ਮੰਤਰੀ ਰਹਿਣਗੇ। ਜਿਵੇਂ ਉਹ ਪਹਿਲਾਂ ਕਹਿੰਦੇ ਸੀਗੇ, ਰੈਫਰੈਂਡਮ ਵੀ ਕਰਾਇਆ ਸੀਗਾ ਕਿ ਜੇਲ੍ਹ ਦੇ ਵਿੱਚੋਂ ਸਰਕਾਰ ਚਲਾਈ ਜਾਏਗੀ। ਹੁਣ ਇਸ ਸਾਰੀ ਸਿਆਸਤ ਨੂੰ ਕਿਵੇਂ ਸਮਝਿਆ ਜਾਵੇ, ਇਹਨੂੰ ਅਖੀਰਲੇ ਸਵਾਲ ਦੇ ਤਰ੍ਹਾਂ ਆਪਾਂ ਲੈ ਕੇ ਇਸ ਚਰਚਾ ਨੂੰ ਇੱਥੇ ਫਿਰ ਖਤਮ ਕਰਾਂਗੇ।
ਹਾਂ, ਇਹ ਤੇ ਠੀਕ ਹੈਗਾ ਆ ਕਿ ਜੇ ਉਹਨਾਂ ਨੂੰ ਇੰਜ ਲੱਗਦਾ, ਕੋਈ ਉਹਦੇ ਚ ਕਾਨੂੰਨ ਨਹੀਂ ਹੈਗਾ। ਮੀਡੀਆ 'ਚ ਵੀ ਦੱਸਿਆ ਜਾ ਰਿਹਾ ਸੀ ਇਸ ਗੱਲ ਬਾਰੇ ਕਿ ਜਿਹਦੇ ਨਾਲ ਜੇ ਕੋਈ ਬੰਦਾ ਜਿਹਦੇ ਤੇ ਭ੍ਰਿਸ਼ਟਾਚਾਰ ਦੇ ਦੋਸ਼ ਲੱਗੇ ਆ ਕਿ ਉਹਨਾਂ ਮਨੀ ਲਾਂਡਰਿੰਗ ਕੀਤੀ ਆ, ਉਹਨਾਂ ਨੂੰ ਜੇਲ੍ਹ 'ਚ ਦੇ ਦਿਓ, ਤੇ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਤੁਸੀਂ ਉਹਨੂੰ CM ਤੋਂ ਵੀ ਜਾਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਵੀ ਰਿਜ਼ਾਈਨ ਕਰਵਾ ਦਿਓ। ਇਹੋ ਜਿਹਾ ਕੋਈ ਦੇਸ਼ ਦੇ ਵਿੱਚ ਕਾਨੂੰਨ ਨਹੀਂ ਹੈ। ਜੇ ਉਹਨਾਂ ਦੀ ਪਾਰਟੀ ਮੰਨਦੀ ਹੈ, ਜਿਸ ਤਰ੍ਹਾਂ ਰਾਮ ਜੀ ਚਲੇ ਗਏ ਸੀ, ਖੜਾਵਾਂ ਦੇ ਨਾਲ ਹੀ ਰਾਜ ਕੀਤਾ ਸੀਗਾ, ਤੇ ਮੈਂ ਉਹਨੂੰ ਉਸ ਤਰ੍ਹਾਂ ਤੁਲਨਾ ਨਾ ਦਓ, ਉਹ ਉਹਨਾਂ ਦੀ ਫੋਟੋ ਰੱਖ ਕੇ ਇਸ ਕਿਸਮ ਦਾ ਰਾਜ ਜਿਹੜਾ ਉਹ ਕੀਤਾ ਜਾ ਸਕਦਾ ਆ ਕਿ kejriwal ਦੀ ਉੱਥੇ ਫੋਟੋ ਰੱਖ ਲਿਆ ਕਰਨ, ਪੁਰਾਣੀ ਉਹਨਾਂ ਦਾ ਭਾਸ਼ਣ ਦਾ ਕੋਈ ਨਾ ਕੋਈ ਲਾ ਦਿਆ ਕਰਨ, ਇੱਕ ਸੀ ਰਾਜਾ ਵਾਲੀ, ਤੇ ਉਦੋਂ ਬਾਅਦ ਫਿਰ ਆਪਣਾ ਕੰਮ ਜਿਹੜਾ ਅਸੈਂਬਲੀ ਦੇ ਵਿੱਚ ਉਹਨਾਂ ਦੇ ਨਾਂ ਦੇ ਉੱਤੇ ਇਨ ਐਬਸੈਂਸੀਆ ਚੱਲਦਾ ਰਹੇ, ਇਹੋ ਜਿਹਾ ਕੰਮ ਕੀਤਾ ਜਾ ਸਕਦਾ ਆ। ਪਰ ਉਂਝ ਜਿਹੜਾ ਫਿਰ ਇਹ ਆ ਕਿ ਪ੍ਰਾਵਧਾਨ ਉਹੋ ਜਿਹੀਆਂ ਸਾਰੀਆਂ ਚੀਜ਼ਾਂ ਕਰਨੀਆਂ ਪੈਣਗੀਆਂ। ਜੇ ਤੇ ਕੰਮ ਟੈਂਪਰੇਰੀ ਹੈਗਾ ਵਾ, 15 ਦਿਨਾਂ ਦਾ, ਹਫ਼ਤੇ ਦਾ, ਦਿਨਾਂ ਦਾ, ਹਫ਼ਤਿਆਂ ਦਾ ਜਾਂ ਮਹੀਨਿਆਂ ਦਾ, ਫਿਰ ਤੇ ਕੋਈ ਗੱਲ ਨਹੀਂ ਹੈ ਜੀ, ਗੰਢ ਤੁੱਪ ਜਿਹਾ ਚੱਲ ਜੂਗਾ। ਪਰ ਜੇ ਕੰਮ ਇਹ ਸਾਲਾਂ 'ਚ ਲੰਬਾ ਪੈ ਗਿਆ, ਜਿਵੇਂ ਸਿਸੋਦੀਆ ਹੋਣਾਂ ਦਾ ਕੋਈ ਉਮੀਦ ਨਹੀਂ ਸੀ ਵੀ ਇੰਨਾ ਲੰਬਾ ਪਊਗਾ, ਲੱਗਦਾ ਸੀ ਅੱਜ ਆਏ ਕਿ ਕੱਲ੍ਹ ਆਏ। ਸੰਜੇ ਦਾ ਤੇ ਬਿਲਕੁਲ ਹੀ ਨਹੀਂ ਸੀ ਲੱਗਦਾ, ਸੰਜੇ ਸਿੰਘ ਦਾ, ਕਿ ਉਹਨਾਂ ਨੂੰ ਇੰਨਾ ਲੰਮਾ ਸਮਾਂ ਅੰਦਰ ਰੱਖਿਆ ਜਾਊਗਾ। ਜੇ ਇਸ ਕਿਸਮ ਦੀ ਤਣਾ ਤਣੀ ਚੱਲੀ ਹੋਈ ਹੈ ਤਾਂ ਫਿਰ ਹੋ ਸਕਦਾ ਆ ਕਿ ਇੱਕ ਨਾ ਇੱਕ ਦਿਨ ਰਿਜ਼ਾਈਨ ਜਿਹੜਾ ਕਰਨਾ ਵੀ ਪੈ ਸਕਦਾ ਹੈ ਮਜਬੂਰੀ ਦੇ ਵਿੱਚ, ਕਿਉਂਕਿ ਅੰਦਰੋਂ ਬੈਠ ਕੇ ਸਾਰਾ ਕੁਝ ਚਲਾਉਣਾ ਮੁਸ਼ਕਲ ਤੇ ਹੋਊਗਾ, ਕਿਉਂਕਿ ਉਹਨਾਂ ਦੀਆਂ ਆਪਣੀਆਂ ਲਿਮਿਟੇਸ਼ਨ ਜੇਲ੍ਹ ਦੇ ਵਿੱਚ ਹੋਣਗੀਆਂ, ਉੱਥੇ ਫੋਨ ਨਹੀਂ ਹੋਊਗਾ ਜਾਂ ਫਲਾਨਾ ਢਮਕਾਣਾ ਸਾਰਾ ਕੁਝ ਹੁੰਦਾ ਨਾ। ਤੁਸੀਂ ਇਸ ਤਰੀਕੇ ਨਾਲ ਮਿੰਟ ਟੂ ਮਿੰਟ ਸਾਰੀ ਚੀਜ਼ ਨੂੰ ਕਿਵੇਂ ਓਵਰਸੀ ਕਰ ਸਕਦੇ ਆ? ਹਾਂ, ਇਹ ਜ਼ਰੂਰ ਹੁੰਦਾ, ਰਾਜਿਆਂ ਮਹਾਰਾਜਿਆਂ 'ਚ ਇਹ ਜ਼ਰੂਰ ਚੱਲਦਾ ਸੀਗਾ ਕਿ ਜਦੋਂ ਰਾਜਾ ਮਰ ਜਾਂਦਾ ਸੀ ਤਾਂ ਉਹਦਾ ਜੇ ਕੋਈ 5 ਸਾਲ ਦਾ ਵੀ ਬੱਚਾ ਉਹਨੂੰ ਸਹੁੰ ਚੁਕਾ ਕੇ ਉਹਦੀ ਜਗ੍ਹਾ ਹੋਰ ਕੋਈ ਰਾਜ ਕਰਦਾ ਰਹਿੰਦਾ ਸੀ ਤੇ ਨਾ ਉਸ ਬੱਚੇ ਦਾ ਚੱਲੀ ਜਾਂਦਾ ਸੀ। ਇਸ ਕਿਸਮ ਦਾ ਕੋਈ ਇੰਤਜ਼ਾਮ, ਜਿਹੜਾ ਇੰਤਜ਼ਾਮ ਸਾਰਾ ਕੀਤਾ ਜਾ, ਅਰੇਂਜਮੈਂਟ ਕੀਤਾ ਜਾ ਸਕਦਾ।
ਬਿਲਕੁਲ, ਹਾਲ ਦੀ ਚਰਚਾ ਇਸ ਹਾਲ ਦੀ ਘੜੀ ਇਸ ਚਰਚਾ ਨੂੰ ਅਸੀਂ ਇੱਥੇ ਵਿਰਾਮ ਦਿਆਂਗੇ, ਕਿਉਂਕਿ ਅਗਲਾ ਜਿਹੜਾ ਐਪੀਸੋਡ ਹੈ ਉਹਦੇ ਵਿੱਚ ਅਸੀਂ ਖੁੱਲ੍ਹ ਕੇ ਜਿਹੜੀ ਚਰਚਾ ਨੂੰ ਅੱਗੇ ਵਧਾਵਾਂਗੇ ਕਿ ਹੁਣ ਇਹਦੇ ਮੁਲਕ ਦੀ ਸਿਆਸਤ ਤੇ ਪ੍ਰਭਾਵ ਕਿੱਦਾਂ ਦੇ ਨੇ। ਇੰਡੀਆ ਗੱਠਜੋੜ ਚੋਂ priyanka gandhi ਹੋਰਾਂ ਨੇ ਜਾਂ ਗੱਠਜੋੜ ਦੇ ਵੱਲੋਂ ਵੀ ਬਿਆਨ ਜਿਹੜਾ ਉਹ ਜਾਰੀ ਹੋ ਰਿਹਾ, ਉਹਦੇ ਵਿੱਚ ਕਿਹਾ ਗਿਆ ਕਿ ਸਰਾਸਰ ਧੱਕਾ ਇਸ ਤਰੀਕੇ ਦੇ ਨਾਲ ਇੱਕ ਮੁੱਖ ਮੰਤਰੀ ਦੇ ਨਾਲ ਪ੍ਰਧਾਨ ਮੰਤਰੀ ਸਾਹਿਬ ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ, ED ਨੂੰ ਨਿਸ਼ਾਨੇ ਤੇ ਲਿਆ ਜਾ ਰਿਹਾ। ਉਹ ਸਿਆਸਤ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਚੱਲ ਰਹੀ ਹੈ ਮੁਲਕ ਦੇ ਅੰਦਰ ਕਿ ਆਵਾਜ਼ਾਂ ਨੂੰ ਦਬਾਉਣ ਦੀ ਗੱਲ ਹੈ ਜਾਂ ਉਸ ਤਰੀਕੇ ਦੇ ਨਾਲ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਅੰਦਰ ਧੱਕਣ ਦੀ ਗੱਲ ਹੈ, ਉਹ ਸਭ ਦੇ ਬਾਰੇ ਚਰਚਾ ਨੂੰ ਹੋਰ ਅੱਗੇ ਵਧਾਵਾਂਗੇ। ਫਿਲਹਾਲ ਦੇ ਘੜੀ ਮੈਨੂੰ ਇਜਾਜ਼ਤ ਦਿਓ, ਵਿਚਾਰ ਕਮੈਂਟ ਜ਼ਰੂਰ ਕਰਿਓ। ਹਾਂ, ਇੱਥੇ ਇੱਕ ਹੋਰ ਗੱਲ ਹੈ ਕਿ ਜਦੋਂ delhi ਦੇ ਸਪੀਕਰ ਸਾਹਿਬ ਜਿਹੜੇ ਨੇ delhi ਵਿਧਾਨ ਸਭਾ ਦੇ, ਉਹ ਬਾਹਰ ਆਏ ਸੀ, ਉਹਨਾਂ ਨੇ ਆ ਕੇ ਇਸ ਗੱਲ ਦਾ ਜ਼ਿਕਰ ਕੀਤਾ ਸੀ, ਮਤਲਬ ਕਿ kejriwal ਸਾਹਿਬ ਦੇ ਘਰ ਦੇ ਬਾਹਰ, ਮੁੱਖ ਮੰਤਰੀ ਨਿਵਾਸ ਦੇ ਬਾਹਰ ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਗ੍ਰਿਫਤਾਰੀਆਂ ਜਿਹੜੀਆਂ ਉਹ ਦਿੱਤੀਆਂ ਜਾਣਗੀਆਂ, punjab ਦੀ ਲੀਡਰਸ਼ਿਪ ਗ੍ਰਿਫਤਾਰੀਆਂ ਦਿੰਦੀ ਹੈ ਜਾਂ bhagwant mann ਸਾਹਿਬ ਕਿਵੇਂ ਅੱਗੇ ਵਧਦੇ ਨੇ, ਇਸ ਉੱਤੇ ਵੀ ਅਸੀਂ ਚਰਚਾ ਅੱਗੇ ਵਧਾਵਾਂਗੇ। ਸ਼ੁਕਰੀਆ ਪ੍ਰੋਫੈਸਰ, ਧੰਨਵਾਦ।